ਵੈਕਰਦੀ ਗਥਲ ਸਾਹਿਬ ਵੈਕਰ ਚ ਕੀ ਫਤਿਹ ਦਾਸ ਕੁਲਵੰਤ ਸਿੰਘ ਢਾਲੀਵਾਲ ਵਰਡ ਕੈਂసర్ ਕੇਅਰ ਸਤਸੰਗਤ ਜੀ ਅਸੀਂ 22 ਨਵੰਬਰ ਨੂੰ ਪਿੰਡ ਊਮੀਵਾਲ ਆਨੰਦਪੁਰ ਸਾਹਿਬ ਦੇ ਵਿੱਚ ਗੁਰੂ ਗਵਿੰਦ ਸਿੰਘ ਚੈਰੀਟੇਬਲ ਹਸਪਤਾਲ ਖੋਲਿਆ ਠੀਕ ਹੈ ਪਰ ਉਹ ਹਸਪਤਾਲ ਖੋਲਣ ਤੋਂ ਪਹਿਲਾਂ ਅਸੀਂ ਗੁਰੂ ਹਰ ਰਾਏ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਗੁਰੂ ਘਰ ਬਣਾਇਆ ਇਸ ਸਾਰੀ 사ਤਸੰਗਤ ကြਾ ਕੇ ਦੇਖ ਸਕਦੀ ਹੈ ਕਿ ਗੁਰੂ ਘਰ ਸ਼ੋਭਤ ਸਹਿਜ ਪਾਠ ਆਰੰਭ ਹੋਏ ਵਾਟ ਕੀਤਾ ਗਿਆ ਭੋਗ ਪਾਏ ਗਏ ਫਿਰ ਹਸਤਾਲ ਦਾ ਰੀਵਰਟਟਿਆ ਗਿਆ ਕញ្ញਾਂ ਨੇ ਮੈਂ ਫੇਸਬੁੱਕ ਤੇ ਪੜ ਰਿਆ ਸੀ ਸ਼ਾਇਦ ਕញ្ញਾਂ ਨੂੰ ਮੇਰੀਆਂ ਕਈ ਗੱਲਾਂ ਤੋਂ ਮੇਰਾ ਸੀਸ ਤੁਹਾਡੇ ਚਰਨਾਂ 'ਚ ਮੇਰੀ ਕੋਈ ਵੀ ਗਲਤੀ ਹੋਈ ਹੋਵੇ ਠੀਕ ਹੈ ਪਰੰਤੂ ਸਿੱਖ ਧਰਮ ਦਾ ਜਿੱਥੇ ਅਸੀਂ ਸਿਰ ਜੋੜ ਕੇ ਬੈਠਦੇ ਹਾਂ ਗੁਰੂ ਘਰ ਹੀ ਹੈ ਇਹ 'ਚ ਕੋਈ ਸ਼ੱਕ ਨਹੀਂ ਠੀਕ ਹੈ ਪਰ ਸਾਧ ਸੰਗਤ ਜੀ ਮੇਰਾ ਇੰਨਾ ਹੀ ਮਤਲਬ ਸੀ ਕਿ ਆਪਾਂ ਗੁਰੂ ਘਰਾਂ ਦੇ ਜਗ੍ਹਾ ਪਾਤ ਦੇ ਨਾਂ ਤੇ ਰਬ ਬਣਾਈਏ ਠੀਕ ਹੈ ਐਂਡ ਉਹਨੂੰ ਹਾਈਪਰ ਹੋ ਗਿਆ ਮੈਂ ਮਾਫੀ ਚਾਹੁੰਦਾ ਮੇਰਾ ਸੀਸ ਤੁਹਾਡੇ ਚਰਨਾਂ 'ਚ ਮੈਂ ਜਿਸ ਸ਼ਹਿਰ ਦੇ ਵਿੱਚ ਵੀ ਰਹਿਣਾ ਮੈਂ ਕਦੇ ਕਿਸੇ ਕਮੇਟੀ ਮੈਂਬਰ ਨਹੀਂ ਬਣਿਆ ਤੇ ਮੈਂ ਇੱਕ ਡਿਊਟੀ ਲੈਣਾ ਹੁੰਦਾ ਕਿ ਮੈਂ ਬਰਤਨ ਸਾਫ਼ ਕਰੂੰਗਾ ਠੀਕ ਹੈ ਇਹ ਪਹਿਲਾ ਹਸਪਤਾਲ ਹੈ ਹਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ ਜਿੱਥੇ ਗੁਰੂ ਘਰ ਪਹਿਲਾਂ ਬਣਾਇਆ ਗਿਆ ਪਹਿਲਾਂ ਅਰਦਾਸ ਕੀਤੀ ਗਈ ਸਹਿਜ ਪਾਠ ਤੇ ਭੋਗ ਪਾਏਗੇ ਫਿਰ ਹਸਤਾਲ ਦਾ ਰਿਵਨ ਕੱਟਿਆ ਗਿਆ ਸੀ ਮੈਂ ਸੰਗਤ ਨੂੰ ਇਹ ਕਲੀਅਰ ਕਰ ਦੇਣਾ ਚਾਹਨਾ ਫਿਰ ਵੀ ਜਾਣੇ ਅਣਜਾਣੇ ਦੇ ਵਿੱਚ ਕਿਸੇ ਦੇ ਹੱਦੇ ਨੂੰ ਕੋਈ ਠੋਸ ਪਹੁੰਚੀ ਹੋਵੇ ਮੇਰਾ ਸੀਸ ਤੁਹਾਡੇ ਚਰਨਾਂ 'ਚ ਕਲਵੰਤ ਸਿੰਘ ਤਾਲੀਵਾਲ ਹਮੇਸ਼ਾ ਹੀ ਗੁਰੂ ਦਰੈਣੀ ਹੈ